ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡਾ? ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਚੱਲੇ ਹਾਂ ਅਸੀਂ ਬਹੁਤ ਹੀ ਸੋਹਣੀ ਕੰਟਰੀ ਤੇ ਬਹੁਤ ਹੀ ਸੋਹਣਾ ਵੈਦਰ ਹੁੰਦਾ ਉਹਦਾ ਇਨ ਸਮਰ 'ਚ। ਤੇ ਅੱਜ ਮੈਂ ਚੱਲਾਂ ਉੱਧਰ। ਬਾਕੀ ਗੈਸ ਕਰਕੇ ਦੱਸਿਓ ਕਿਹੜੀ ਕੰਟਰੀ ਹੈ। ਬਾਕੀ ਤੁਹਾਨੂੰ ਪਤਾ ਲੱਗ ਹੀ ਜਾਣਾ ਪੂਰੇ ਵਲੌਗ 'ਚ, ਐਂਡ ਤੱਕ ਬਣੇ ਰਹੋ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਨਾਮ।
ਲੋ ਜੀ, ਸਵੇਰ ਦੇ ਵੱਜ ਗਏ ਨੇ 6:30 ਤੇ ਜਾ ਰਹੇ ਹਾਂ। ਵੇਖੋ ਸਨੋ ਕਿੱਦਾਂ ਪਈ ਹੋਈ ਹੈ, ਵੇਖੋ। ਮਤਲਬ ਲਾਈਕ ਸਨੋ ਨਹੀਂ ਹੈ ਕਹਿ ਸਕਦੇ, ਬਰਫ਼ ਨਹੀਂ ਜੰਮੀ ਹੁੰਦੀ ਉੱਦਾਂ, ਉੱਦਾਂ ਲਾਈਕ ਜੰਮੀ ਹੋਈ ਹੈ। ਆਹ ਥੱਲੇ ਵੇਖੋ ਕਿੰਨੀ ਕੋਰਾ ਜਿਹਾ, ਸਲਿਪਰੀ ਜਿਹਾ ਹੋਇਆ ਹੈ, ਸਨੋ ਜਿਹੀ ਜੰਮੀ ਹੋਈ ਹੈ। ਆਪਾਂ ਲੈਣੀ ਬੱਸ ਹੀਥਰੋ ਟਰਮੀਨਲ 4 ਤੇ। ਬਾਕੀ ਠੰਡ ਹੈ ਤੇ ਨਾਲੇ ਮੈਂ ਥੋੜ੍ਹਾ ਚੱਲ ਰਿਹਾ ਨਾਲ, ਤੁਹਾਨੂੰ ਆਵਾਜ਼ ਨਹੀਂ ਕਲੀਅਰ ਆਏਗੀ। ਆਹ ਵੇਖੋ ਜੀ, ਗੈਰ ਕਿੰਨੀ ਜਿਹੀ ਬਣੀ। ਉਹ ਲੱਗੀ ਹੈ, ਕ੍ਰੇਨ ਜਿਹੀ ਲੱਗੀ ਸੀ ਲਾਈਕ, ਉਹ ਤੋਂ ਲੱਭਦੀ ਨਹੀਂ ਪਈ ਅੱਧੀ, ਬਸ ਉਹਦਾ ਬਲਬ ਜਿਹਾ ਨਜ਼ਰ ਆਉਂਦਾ ਪਿਆ ਇੱਕ ਉਹ ਏ। ਮਤਲਬ ਸਾਈਡਾਂ 'ਚ ਬਰਫ਼ ਖੁਰਦੀ ਆ ਤੇ ਇੱਥੇ ਵੀ ਬਹੁਤ ਮਤਲਬ ਠੰਡ ਪੈਂਦੀ, ਫਿਰ ਇੱਧਰ ਨੂੰ ਆਉਂਦੀ ਹਵਾ ਚੱਲ ਕੇ। ਤੇ ਲਓ ਜੀ, ਦੇਖ ਲਓ, ਸਵੇਰੇ ਸਵੇਰੇ ਵੇਖ ਲਓ, ਵੱਜੇ ਤੇ 6:30 ਨੇ, ਪਰ ਹੈ ਨਜ਼ਰ ਨਹੀਂ ਆਉਂਦਾ, ਪਰ ਸਾਰੇ ਕੰਮ ਕਰਨ ਨਿਕਲਦੇ ਨੇ। ਪਰ ਅੱਜ ਹੈਗਾ ਲਾਸਟ ਸੰਡੇ ਹੈਗਾ ਅੱਜ, ਤੇ ਅੱਜ ਲੋਕਾਂ ਨੇ ਉੱਠਣਾ ਵੀ 10-11 ਵਜੇ, ਲਾਈਕ ਫਿਰ ਗੁਰਦੁਆਰੇ ਹੀ ਜਾਣਾ ਬਸ। ਆਹ ਵੇਖ ਲਓ ਜੀ, ਮੇਨ ਚੌਂਕ ਜਿਹੜਾ ਆਉਂਦਾ ਆਪਣਾ ਬਰੋਡਵੇ ਦਾ, ਸਾਊਥ ਹਾਲ। ਬੱਸ ਆ ਗਈ, ਉਹ ਆਹੀ ਲੈਣੀ ਸੀ ਬੱਸ, ਪਰ ਆ ਜਾਣੀ, ਇੱਕ ਹੋਰ ਆ ਜਾਣੀ। ਦੇਖ ਲਓ ਜੀ, ਕਿੰਨੀ ਧੁੰਦ ਪਈ ਹੈ। ਇਹ ਟਰਮੀਨਲ 4 ਤੇ ਆ ਗਿਆ, ਪਹੁੰਚ ਗਿਆ ਪੂਰੇ।
ਡਿਪਾਰਚਰ ਤੋਂ ਅੰਡਰਗਰਾਉਂਡ। ਲੋਕੀ ਆਏ ਨੇ। ਲੋ ਜੀ, ਬਹੁਤ ਰਸ਼ ਹੈ ਸਾਡੇ ਇਹਨਾਂ ਨਾਲ, ਟੂ ਮੱਚ ਰਸ਼। ਮੇਰਾ ਗੇਟ ਨਿਕਲਦੇ ਸਾਰ ਹੀ ਸਾਹਮਣੇ ਹੀ ਸੀ ਗੇਟ, ਇੰਨੀ ਖੇਚਲ ਹੋਈ ਨਹੀਂ ਹੋਈ। ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਬਸ ਇੱਦਾਂ ਹੀ ਬਣੀ ਰੱਖੇ। ਲੋ ਜੀ, ਬੋਰਡਿੰਗ ਪਾਸ ਮਿਲ ਗਿਆ, ਸੀਟ ਵੀ ਵਿੰਡੋ ਮਿਲ ਗਈ। ਜਾਂਦੇ ਮੈਂ ਹੁਣ ਆਪਣਾ। ਲੋ ਜੀ, ਫਲਾਈਟ ਬਹੁਤ ਲੇਟ ਹੋ ਗਈ ਹੈ। 9:55 ਦਾ ਟਾਈਮ ਸੀ ਤੇ ਡਿਲੇ ਹੋਈ, 11:30 ਹੁਣ ਜਾਣੀ। ਲੋ ਜੀ, ਜਾਂਦੇ ਪਏ ਗੇਟ ਵੱਲ। ਪੂਰੇ 2 ਘੰਟੇ ਬਾਅਦ ਗੇਟ ਨੰਬਰ ਸ਼ੋ ਹੋਇਆ। 2 ਘੰਟੇ ਬਾਅਦ ਗੇਟ ਨੰਬਰ ਸ਼ੋ ਹੋਇਆ। ਗੇਟ ਨੰਬਰ ਜਾਣਾ ਆਪਾਂ 20 ਤੇ। ਗੇਟ ਨੰਬਰ ਆ ਗਏ ਆ 20 ਤੇ, ਲਾਗੇ ਹੀ ਸੀ, ਬੈਠੇ ਆ ਏਅਰਪੋਰਟ ਤੇ। ਬਸ ਲੱਗੀ ਜੀ, ਕੁਛ ਲੈਣ ਆਏ ਆ, ਲੈਣ ਆਏ, ਕੀ ਲਈਏ? ਰੈੱਡ ਬੁੱਲ ਲੈ ਕੇ ਆਏ, ਨਾਲ ਇੱਕ ਚਾਕਲੇਟ ਲੈ ਕੇ ਆਏ ਆ, ਜੋ ਕਿ ਮੈਂ ਜੇਬ 'ਚ ਰੱਖੀ ਹੈ। ਟੂ ਲੇਟ ਹੋ ਗਿਆ। ਫਾਈਨਲੀ ਜਾ ਰਹੇ ਹਾਂ ਜਹਾਂ ਪਲੇਨ ਵੱਲ। ਫਾਈਨਲੀ ਜਾ ਰਹੇ ਹਾਂ ਪਲੇਨ ਵੱਲ। ਬਹੁਤ ਘੁੰਮਣ ਘੇਰੀਆਂ 'ਚ ਰਾਹ ਤੇ ਬਹੁਤ ਲੇਟ ਹੋ ਗਏ ਹਾਂ। ਹੁਣ ਤੁਹਾਨੂੰ ਮਿਲਾਂਗੇ ਤੁਹਾਨੂੰ ਨਈ ਕੰਟਰੀ। ਲੋ ਜੀ, ਇੱਥੇ ਤੇ ਹੈਗਾ ਨਹੀਂ ਬਾਹਰ ਦਾ ਵਿਊ। 23। ਲੋ ਜੀ, ਮਿਲ ਗਈ ਸਾਨੂੰ ਫਲਾਈਟ।
ਤੇ ਇਕੱਲਾ ਹੀ ਬੈਠਾ ਜੱਟ, ਦੋ ਸੀਟਾਂ ਖਾਲੀ ਨਾਲ ਦੀਆਂ। ਤੇ ਬਸ ਵੇਟ ਕਰਦੇ ਹਾਂ ਕਦੋਂ ਪਹੁੰਚੀ ਹੈ। ਗੱਲ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ, ਇਹਨਾਂ ਦੀ ਭਾਸ਼ਾ ਤੇ ਆਉਂਦੀ ਨਹੀਂ ਹੁਣ। ਤੇ ਚਲੋ, ਫਿਰ ਵੀ ਇੰਗਲਿਸ਼ ਆਉਂਦੀ ਸਾਨੂੰ ਅੱਜ ਯਾਰਾਂ ਨੂੰ।
ਤੇ ਲੇਕਿਨ ਕੋਈ ਨਹੀਂ, ਪਤਾ ਨਹੀਂ ਲੱਗਾ ਕੀ ਕਹਿੰਦੇ ਪਏ ਨੇ, ਵਿੱਚ ਹੀ ਬੋਲਤਾ ਉਹਨਾਂ ਨੇ। ਲੌਂਗ ਸੀ ਸਾਰੀ, ਇਹਦੀ ਸਪੀਚ ਬਹੁਤ ਲੌਂਗ ਸੀ। ਤੇ ਏਅਰਲਾਈਨ ਵਧੀਆ, ਜਿੱਦਾਂ ਅੰਮ੍ਰਿਤਸਰ ਤੋਂ ਦਿੱਲੀ ਜਾਂ ਦਿੱਲੀ ਤੋਂ ਅੰਮ੍ਰਿਤਸਰ ਆਈਦਾ, ਉੱਦਾਂ ਦਾ ਲਾਈਕ, ਪਰ ਏਅਰ ਇੰਡੀਆ ਨਾਲੋਂ ਜ਼ਿਆਦਾ ਵਧੀਆ। ਪਲੇਨ ਬਹੁਤ ਵਧੀਆ, ਸਫਾਈ ਵੀ ਹੈਗੀ। ਏਅਰ ਇੰਡੀਆ ਦੇ ਸੀਟਾਂ ਟੁੱਟੀ ਹੁੰਦੀ ਆ। ਬਾਕੀ ਦੇਖਦੇ ਹਾਂ, ਪਹੁੰਚ ਕੇ ਤੁਹਾਨੂੰ ਦੱਸਦੇ ਹਾਂ। ਬਣੇ ਰਹੋ ਵਲੋਗ ਦੇ ਐਂਡ ਤੱਕ, ਜ਼ਰੂਰ ਦੇਖਿਓ, ਹੈਂ। ਯਾਰ ਵੀ ਇਕੱਲੇ ਬੈਠੇ।
Safety is of utmost importance to us, so even if
20 minutes past 2 local time. Bienvenidos al aeropuerto de Barcelona, donde hemos aterrizado a las 2:20 hora local.
ਤੁਹਾਨੂੰ ਦੱਸਦੇ ਹਾਂ ਕਿਹੜੀ ਕੰਟਰੀ ਹੈ। ਬਹੁਤ ਉਤਰਦੇ ਪਏ। ਹੈਲੋ। ਹਵਾ ਬਹੁਤ ਚਲਦੀ ਪਈ ਜੀ।
ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਹਾਂ ਉਹ ਦੇਸ਼ ਜਿੱਥੇ ਗਰਮੀਆਂ ਦਾ ਵੈਦਰ ਬਹੁਤ ਸੋਹਣਾ ਹੁੰਦਾ। ਬਾਕੀ ਤੁਹਾਨੂੰ ਮਿਲਦੇ ਹਾਂ ਇਮੀਗ੍ਰੇਸ਼ਨ ਕਰਾਉਣ ਤੋਂ ਬਾਅਦ, ਫ੍ਰੀ ਹੋ ਕੇ ਫਿਰ ਤੁਹਾਨੂੰ ਮਿਲਦੇ ਹਾਂ। ਇਮੀਗ੍ਰੇਸ਼ਨ ਕਰਾ ਲਈਏ ਤੇ then ਤੁਹਾਨੂੰ ਦੱਸਦੇ ਹਾਂ ਕਿਹੜੀ ਕੰਟਰੀ ਹੈ। ਲਓ ਜੀ, ਪਾਸਪੋਰਟ ਸਕੈਨ ਹੈ ਸਾਰੀ। ਇੱਥੇ ਹੋਣੀ ਸਾਡੀ ਇਮੀਗ੍ਰੇਸ਼ਨ, then ਆਪਾਂ ਐਗਜ਼ਿਟ। ਲਓ ਜੀ, ਇਮੀਗ੍ਰੇਸ਼ਨ ਹੋ ਗਈ ਸਾਡੀ, ਕੁਛ ਨਹੀਂ ਪੁੱਛਿਆ ਸਾਨੂੰ। ਸਾਨੂੰ ਤੇ ਬਸ ਸਟੈਂਪ ਲਾਈ ਤੇ ਕਹਿੰਦਾ ਜਾਓ। ਬਾਕੀ ਦੇਖੋ ਤੁਸੀਂ, ਐਗਜ਼ਿਟ ਇੱਧਰ। ਲਓ ਜੀ, ਪਹੁੰਚ ਗਏ ਹਾਂ ਅਸੀਂ ਸਪੇਨ, ਬਾਰਸੀਲੋਨਾ। ਬਾਰਸੀਲੋਨਾ ਪਹੁੰਚ ਗਏ ਜੀ, ਸਪੇਨ। ਮੈਟਰੋ ਦਾ ਨਿਸ਼ਾਨ ਕਹਿੰਦਾ ਐਮ ਤੇ ਆ ਜੀ। ਲਓ ਜੀ, ਆ ਗਏ ਐਮ ਤੇ। ਕਿੱਥੇ ਉੱਥੇ ਲਾਣੀ? ਆ ਕੀ? ਏਦਾਂ ਪਾਵਾਂ?
ਨਹੀਂ, ਨਹੀਂ, ਹਾਂ, ਦੇਖ, ਐਰੋ ਦੇ ਹਿਸਾਬ ਨਾਲ ਪਾ, ਐਰੋ ਕਿੱਧਰ ਨੂੰ।
ਓ ਕਿੱਦਾਂ? ਹਾਂ, ਠੀਕ ਹੈ। ਆ ਵੀਡੀਓ ਬਣਾ ਲਈਏ ਭਰਾ ਦੀ। ਟੱਕਰ ਗਿਆ। ਹੋਰ, ਹੋਰ। ਫੇਮਸ ਕਰ ਦੇਣਾ, ਫੇਮਸ।
ਫੇਮਸ ਕਰ ਦੋ।
ਲਓ, ਸਾਡਾ ਭਰਾ ਹੋ ਗਿਆ, ਸਾਡਾ ਭਰਾ ਆਇਆ ਜੀ ਲੈਣ ਮੈਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਲਓ ਜੀ। ਲਓ ਜੀ, ਅਸੀਂ ਘੁੰਮਦੇ ਪਏ ਹਾਂ।
ਬੜਾ ਸੋਹਣਾ ਯਾਰ ਵਿਊ।
ਤੇ ਭੈਣ ਇਹਨਾਂ ਵਰਗੇ ਬਣ ਕੇ ਘੁੰਮੋ। ਇਹਨਾਂ ਦੇਖ ਹੀ ਲਿਆ ਤੂੰ ਕਿੱਦਾਂ ਦਾ ਹਿਸਾਬ। ਸਪੇਨ ਦਾ ਮੇਨ ਪਲਾਜ਼ਾ।
ਲੋ ਜੀ, ਇਹ ਸਪੇਨ ਦਾ ਮੇਨ ਪਲਾਜ਼ਾ ਸਪਾਨੀਆ ਹੈ, ਬਾਰਸੀਲੋਨਾ ਦਾ। ਆਹ ਬਣਦਾ ਪਿਆ ਜੇ, ਪਰ ਬਹੁਤ ਸੋਹਣੀ ਡਿਵੈਲਪ ਹੋਈ ਹੈ।
ਬਾਰਸੀਲੋਨਾ ਇਸ ਟਾਈਮ 70% ਕੰਸਟਰਕਸ਼ਨ ਦੇ ਥੱਲੇ ਆ।
ਓਕੇ।
ਅੰਡਰ ਕੰਸਟਰਕਸ਼ਨ ਦਾ ਪੂਰਾ ਚੱਲਦਾ ਪਿਆ।
ਬਹੁਤ ਸੋਹਣਾ।
ਮੈਜੋਰਿਟੀ ਇੱਥੇ ਦਾ।
ਇੱਧਰ ਦਾ ਵੈਦਰ ਬਹੁਤ ਸੋਹਣਾ ਹੈ।
ਹੁਣ ਇੱਥੇ ਐਕਸਪਲੋਜਨ ਹੋਇਆ ਇੱਥੇ ਤੇ ਉਹਦੇ ਵਿੱਚ ਇਹਦਾ ਰਿਨੋਵੇਸ਼ਨ ਦਾ ਪ੍ਰੋਜੈਕਟ ਹੋਇਆ, ਪਤਾ ਨਹੀਂ ਕਿੰਨੇ ਬਿਲੀਅਨ ਯੂਰੋ ਇੱਥੇ ਲਿਖਿਆ ਹੋਣਾ, ਉਹ ਲੱਗਿਆ ਬੋਰਡ।
ਓਕੇ।
ਹਰ ਇੱਕ ਜਗ੍ਹਾ ਦਾ ਪ੍ਰੋਜੈਕਟ ਦੱਸਦੇ ਕਿੰਨੇ ਕਿੰਨੇ ਬਿਲੀਅਨ ਯੂਰੋ ਜਾਂ ਮਿਲੀਅਨ ਯੂਰੋ।
ਸਪੇਨ ਹੈ ਉਹ ਵੱਡਾ।
ਇੱਕ ਡੈਸਟੀਨੇਸ਼ਨ ਜਿਹੜੀ ਸਲਾਊ ਆ, ਉੱਥੇ ਰੰਬਲਾ ਬਣਦਾ ਪਿਆ, ਉਹ ਵੀ ਵਿਖਾਵਾਂਗੇ ਆਪਾਂ।
ਓਕੇ।
ਪਤਾ ਨਹੀਂ ਸਮਥਿੰਗ ਮੇਰੇ ਖਿਆਲ ਨਾਲ 3 ਕਿ 4, 7 ਬਿਲੀਅਨ ਦਾ ਬਣਿਆ ਮੇਰੇ ਖਿਆਲ ਨਾਲ।
ਲੋ ਜੀ। ਬਹੁਤ ਵਧੀਆ ਵੈਦਰ ਹੈ ਸਪੇਨ ਦਾ, ਬਹੁਤ ਸੋਹਣਾ ਬਾਰਸੀਲੋਨਾ ਵੈਦਰ ਹੈ ਤੇ ਡਿਵੈਲਪ ਹੋ ਰਿਹਾ ਜੇ, 70% ਡਿਵੈਲਪ ਦੇ ਅੰਡਰ ਇਹ ਚੱਲਦਾ ਪਿਆ।
ਉਹ ਵੀ ਲੱਗੀ ਹਾਰਰ ਸਰਕਸ।
ਹੈਂ?
ਭੂਤਾਂ ਵਾਲੀ ਸਰਕਸ।
ਹਾਂ, ਬੇਲਾ ਚਾਓ, ਬੇਲਾ ਚਾਓ।
ਬੇਲਾ ਚਾਓ ਇਹਨਾਂ ਦਾ ਕੱਢਾਂਗੇ।
ਬਈ ਇਹ ਵੀ ਵਿਚਾਰਾ ਮੁੰਡਾ ਭੁੱਖਾ ਮੇਰੇ ਕਰਕੇ, ਮੈਨੂੰ ਵੇਟ 'ਚ ਮੇਰੀ ਫਲਾਈਟ ਡਿਲੇ ਹੋ ਗਈ ਹੈ ਤੇ ਭੁੱਖਾ ਮੈਂ ਵੀ ਭੁੱਖਾ ਵਾਂ ਤੇ ਹੁਣ ਆਪਾਂ ਕੁਝ ਖਾਣ ਚੱਲੇ ਆਂ।
ਸੈਂਟਰਲ ਕਮਰਸ਼ੀਅਲ ਇੱਧਰ ਚੱਲਦੇ ਆ।
ਹੈਂ? East is the west, Barcelona is the best.
Barcelona ਦੀ ਹਵਾ ਹੀ ਦੇਖ ਕਿੰਨੀ ਪਿਆਰੀ।
ਆਹੋ।
ਬਿਮਾਰ ਹੋ ਕੇ ਸੀਟ ਕੱਢ ਕੇ ਭੇਜ ਦੇ ਬੰਦੇ ਦਾ।
ਲੈ ਕੇ ਆਇਆ ਸੰਦੂਕ ਤੇ ਭਰਾ ਨੇ ਪਾਈ ਏ।
ਐਸਾ ਮੰਜਣ ਵਿਖਾਵਾਂਗਾ।
ਭਰਾ ਨੇ ਕਿੱਟ ਵਿੱਚ ਪਾਈ ਬੰਦੂਕ।
ਮੰਜਣ ਵਿਖਾਵਾਂਗਾ। ਸਾਰੇ ਦੰਦ ਦੀਆਂ ਦਾੜਾਂ ਹੋਣ, ਅੱਖਾਂ ਦੀਆਂ ਨਾੜਾਂ ਹੋਣ।
ਲੈ ਜੀ, KFC ਲੱਭਦੇ ਵੀ ਸੀ।
ਪਤਾ ਨਹੀਂ।
ਗੱਲਾਂ ਗੱਲਾਂ ਇਹ ਗਲਤ ਪਾਸੇ ਆ ਗਏ।
ਗੱਲਾਂ ਗੱਲਾਂ ਵਿੱਚ ਤੇ ਫਿਰ ਹੋ ਜਾਂਦਾ।
KFC ਇੱਧਰ ਹੀ। ਓਏ ਹਵਾ ਓਏ ਕਿੰਨੀ ਸੋਹਣੀ ਹੈ ਨਾ।
ਆਏ हैं इस बगिया में फूल खिले हैं गुलशन गुलशन।
ਹਾਂ।
KFC ਖਾਓ ਤੇ ਚੱਲੀਏ।
फूल खिले हैं गुलशन गुलशन। ਲੋ ਜੀ, ਉਹ ਲੱਭ ਗਿਆ KFC ਵਾਲਾ ਪਾਪਾ।
हरियाणे से ताऊ KFC वाला ढूंढ लिया हमने।
ਲੱਭ ਹੀ ਗਿਆ ਸਾਨੂੰ। ਲੋ ਜੀ, ਮੇਰਾ ਵੀਰ ਲੈ ਕੇ ਆਇਆ ਮੇਰੇ ਵਾਸਤੇ ਫਰੈਂਚ ਫਰਾਈ। ਕੋਕ ਪਾਉਂਦਾ ਪਿਆ ਮੇਰਾ ਵੀਰ।
ਗੈਂਗ ਆਈ, ਗੈਂਗ। ਗੈਂਗ ਆਈ, ਗੈਂਗ। ਇਹ ਤੋਪ ਈ ਏ, ਇਹਨੂੰ ਤੋਪ ਕਹਿੰਦੇ ਇੰਡੀਆ 'ਚ। ਲੋ ਜੀ, ਪੇਟ ਪੂਜਾ ਹੋ ਗਈ, ਹੁਣ ਮਾੜਾ ਜਿਹਾ ਚੱਲੇ ਆਂ ਇੱਧਰ ਘੁੰਮ ਘੁੰਮ ਕੇ। ਆਪਾਂ ਚੱਲੇ ਆਂ ਸਲਾਓ। ਸਲਾਓ ਈ ਆ ਨਾ?
ਸਲਾਓ।
ਲੋ ਜੀ।
ਇਹਦੀ ਸ਼ਾਪਿੰਗ ਸ਼ੂਪਿੰਗ ਕਰਨੀ ਐ ਨਾ?
ਸਪੇਨ।
C&A ਆ, ਮੇਰੇ ਕੋਲ ਕੋਡ ਹੈਗਾ, ਮੈਨੂੰ 70% ਆਫ ਆ ਉੱਥੇ।
Okay, okay.
ਤੇ ਉੱਥੇ ਮੈਨੂੰ
ਆਹ ਵੇਖੋ ਗੇਮ।
ਰੈਗੂਲਰ ਕਸਟਮਰ ਦਾ ਕੋਡ, ਉਹਦੇ ਵਿੱਚ ਕੀ ਐ? ਘੁਮਾਉਂਦਾ, ਇੱਕ ਵਾਰੀ ਘੁਮਾਉਣਾ ਮੈਨੂੰ ਗਰਮੀਆਂ।
ਮੈਂ ਕਿਹਾ ਕਿੱਥੇ ਆ ਗਏ? ਉੱਥੇ ਆ ਗਏ ਜਿੱਥੇ ਆਏ ਸੀ।
ਸਪੇਨ ਆ ਗਏ ਮੇਰੇ ਵੀਰੋ।
ਸਪੇਨ ਆ ਗਏ ਵੀਰੇ।
Bienvenido a España, ਮੇਰੇ ਵੀਰੋ। Bienvenido a España, ਮੇਰੇ ਵੀਰੋ।
ਹਾਂ, bella ciao, bella ciao।
Chico viene en España, que te gusta España, Barcelona, tío, ਮੇਰੇ ਵੀਰੋ।
ਲੋ ਜੀ, ਮੁੰਡਾ ਸਪੈਨਿਸ਼ ਬਹੁਤ ਵਧੀਆ ਬੋਲਦਾ ਪਿਆ, ਸਾਨੂੰ ਨਹੀਂ ਸਮਝ ਆਉਂਦੀ ਪਈ, ਪਰ ਜਿੱਦਾਂ ਬੋਲਦਾ ਪਿਆ ਬਹੁਤ ਵਧੀਆ ਲੱਗਦੀ ਪਈ। ਇਹ ਭਾਈ ਪਹਿਲਾਂ
ਸਪੈਨਿਸ਼ ਚ ਮੈਂ ਕਿਹਾ bienvenido a España, ਜੀ ਆਇਆਂ ਨੂੰ ਸਪੇਨ ਚ।
ਅੱਛਾ।
Welcome ਐ ਤੁਹਾਡਾ। ਉਸ ਤੋਂ ਬਾਅਦ ਮੈਂ ਕਿਹਾ ਚੀਕੋ ਆ ਗਿਆ ਆਪਣਾ, ਚੀਕੋ ਆਂਹਦੇ ਮੁੰਡੇ।
ਟੈਰਿਸ ਆ ਗਈ, ਟੈਰਿਸ।
ਪਹੁੰਚ ਗਿਆ। ਮੈਂ ਕਿਹਾ ਸਾਡਾ ਸਪੇਨ ਬਾਰਸਲੋਨਾ। ਹੁਣ ਇਹਨੂੰ ਅੱਗੇ ਟੂਰ ਤੇ ਲੈ ਕੇ ਜਾਂਦੇ ਆਂ, ਚਾਰ ਕੁ ਦਿਨਾਂ ਦਾ ਟੂਰ ਕਰਾਈਏ ਯੂਰਪ ਵੱਲ ਨੂੰ ਕਿਸੇ ਪਾਸੇ।
ਵਾਓ। ਇਹ ਉਤਲੀ ਹਵਾ 'ਚ ਆ ਗਏ ਤੇ ਠੰਡ ਈ ਬੜੀ ਓਏ।
ਉਹ ਪੁਲਿਸ ਵਾਲਾ ਕੁੱਤੇ ਪੈ ਗਏ। ਠੇਡਾ ਨਾ ਖਾ ਲਈਂ।
ਨਹੀਂ, ਨਹੀਂ। ਲੋ ਜੀ, ਸਪੇਨ ਆ। ਆ ਲੋ, ਇਹ ਉਹੀ ਹੈ ਬਿਲਡਿੰਗ।
ਕਿੱਧਰੋਂ ਆਣੀ ਫੋਟੋ ਹੈ ਨਹੀਂ।
ਲੋ ਜੀ, ਟੈਰਸ ਤੋਂ ਓਪਨ ਲਿਫਟ, ਓਪਨ ਲਿਫਟ ਲੱਗੀ ਹੈ। ਲੋ ਜੀ,
ਜਹਾਨ ਗਿਆ ਅੱਖਾਂ ਵੀ।
Open lift. ਕਿੱਦਾਂ ਦਾ ਵੈਦਰ ਵੀਰ?
ਵੈਦਰ ਇੱਥੇ ਉਹੀ ਨਾਰਮਲ ਜਿਹੜਾ ਰੋਜ਼ ਵਾਲਾ ਈ।
ਤੇ ਭਰਾ ਤੁਹਾਡਾ ਆਇਆ ਤੇ ਕਿੱਦਾਂ ਦਾ ਫੀਲ ਹੋ ਰਿਹਾ?
ਨਜ਼ਾਰਾ ਆ ਰਿਹਾ, ਛੁੱਟੀ ਲਈ ਸਾਹ ਮਿਲਿਆ। ਮਰ ਗਏ ਅਸੀਂ ਬੱਕਰੇ ਵਾਂਗੂ, ਭੈਣ ਚੋ ਵੱਢਦੇ ਕੰਮਾਂ ਤੇ ਸਵੇਰੇ 9 ਵਜੇ ਲੈ ਕੇ ਰਾਤੀ 2 ਵਜੇ ਤੱਕ।
ਸਹੀ।
ਜਿੱਦਾਂ ਬੱਕਰਾ ਨਹੀਂ ਕੁੱਟਦੇ, ਓਦਾਂ ਦਾ ਕੰਮ।
ਲੋ ਜੀ, ਚਿਕਨ ਬਹੁਤ ਮੁੱਕਿਆ ਪਿਆ ਅਲਡੀ ਦੇ ਵਿੱਚ। ਚਿਕਨ ਲੈਣ ਆਏ ਸੀ, ਚਿਕਨ। ਲੋ ਜੀ, ਬਹਿ ਗਏ ਟ੍ਰੇਨ 'ਚ ਹੁਣ। ਕਿੱਥੇ ਚੱਲੇ ਆ ਭਾਜੀ? ਕਿੱਥੇ ਲੈ ਕੇ ਜਾ ਰਹੇ ਆ?
ਸਲਾਓ।
ਸਲਾਓ। ਸਲਾਓ ਲੈ ਕੇ ਜਾ ਰਹੇ ਭਾਜੀ ਸਾਨੂੰ।
ਸੋਹਣਾ ਸਟੇਸ਼ਨ ਹੈ, ਫਰਾਰੀ ਵਰਲਡ ਪੋਰਟਾਵੈਂਟੂਰਾ, ਰੋਲਰ ਕੋਸਟਰ।
ਜਾ ਰਹੇ ਆਂ, ਬਹੁਤ ਟਾਈਮ ਤੇ 7:30 ਹੋ ਗਏ ਨੇ ਇੱਥੇ। ਪੂਰੇ 1.75 ਘੰਟੇ ਬਾਅਦ ਪਹੁੰਚੇ ਆਂ। ਹੁਣ ਜਾਨੇ ਪਏ ਆਂ। ਅਜੇ ਇੱਥੋਂ ਕਿੰਨਾ ਵੀਰ?
ਇੱਥੋਂ ਅਸੀਂ ਫੜਨੀ ਬੱਸ ਵੀਰ, ਇੱਥੋਂ ਲੱਗਣੇ ਸਾਨੂੰ 20 ਮਿੰਟ ਹੋਰ।
ਹਾਂ ਮਾਮਾ।
ਫੇਰ ਅਸੀਂ ਜੰਨਤਾਂ ਚ।
ਕਿੱਥੇ ਘੁਮਾਈ ਜਾਂਦਾ?
ਬੰਦਾ ਲੈ ਚੱਲੇ ਤੁਹਾਡਾ ਜੀ।
ਉਹ ਭਰਾਵਾ।
ਕਿਹੜੀ ਮਣੀ ਹੁੰਦੀ, ਕਿਹੜੀ ਮਣੀ ਕਹਿੰਦੀ? ਉਹ ਤੇ ਸਲਾਊ ਪੋਰਟਾਵੈਂਟੂਰਾ ਲਿਖਿਆ ਤੇ ਹੈਗਾ।
ਹਾਂ।
RT2।
ਚਲੋ ਜੀ, ਮਿਲਦੇ ਆਂ ਤੁਹਾਨੂੰ ਹੁਣ ਘਰ ਜਾ ਕੇ ਮਿਲਦੇ ਆਂ।
T2, T2, T2।
ਹਾਂਜੀ ਦੋਸਤੋ, ਪਹੁੰਚ ਗਏ ਸੀ ਘਰ। ਸਾਨੂੰ ਭਰਾ ਨੇ ਥੋੜ੍ਹਾ ਬਾਰਸੀਲੋਨਾ ਘੁਮਾ ਦਿੱਤਾ ਹੈ। ਬਾਕੀ ਕੱਲ੍ਹ ਨੂੰ ਪਤਾ ਨਹੀਂ ਕਿੱਥੇ ਲੈ ਜਾਂਦਾ ਹੈ। ਤੇ ਹੁਣ ਅਸੀਂ ਕਰਨ ਲੱਗੇ ਰੈਸਟ, ਤੇ ਬਣੇ ਰਹੋ ਚੈਨਲ ਤੇ। ਕੱਲ੍ਹ ਨੂੰ ਮਿਲਦੇ ਹਾਂ ਅਗਲੇ ਵਲੌਗ 'ਚ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।